ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਅਸੀਂ ਤੁਹਾਡੇ ਲਈ ਬਹੁਤ ਸਾਰੀਆਂ ਐਡਾਂ ਲੈ ਕੇ ਆਏ ਹਾਂ, ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਸਾਰੀ ਜਾਣਕਾਰੀ ਦਿੱਤੀ ਜਾਊਗੀ ਜੀ। ਕਲਾਸਿਕ ਬੁਲਟ ਵਿਕਾਊ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ, ਪੰਜ ਸੌ ਸੀਸੀ, ਪਹਿਲੇ ਨਾਂ, ਪੰਦਰਾਂ ਹਜ਼ਾਰ ਚੱਲਿਆ, ਏਰੀਆ ਕੁਰੂਕਸ਼ੇਤਰ ਹਰਿਆਣਾ, ਰੇਟ ਇੱਕ ਲੱਖ ਪੈਂਤੀ ਹਜ਼ਾਰ। ਨੜਿਨਵੇਂ ਨੌ ਸੌ ਵੀਹ ਤਰੇਹਠ ਅੱਠ ਸੌ ਚੁਰਾਸੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕਲਾਸਿਕ ਬੁਲਟ ਇੱਕ ਲੱਖ ਪੈਂਤੀ ਹਜ਼ਾਰ ਚ ਖਰੀਦ ਸਕਦੇ ਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਨਿਊ ਹਿੰਦ combine ਵਿਕਾਊ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ, ਕਾਪੀ ਦੋ ਹਜ਼ਾਰ ਸੋਲਾਂ ਦੀ, ਟਾਇਰ ਨਵੇਂ ਨੇ, ਹਰਿਆਣਾ ਨੰਬਰ ਹੈ ਜੀ, ਪਹਿਲੇ ਨਾਂ ਹੈ। ਰੇਟ ਅੱਠ ਲੱਖ ਨੱਬੇ ਹਜ਼ਾਰ ਰੁਪਇਆ ਫਿਕਸ ਹੈ ਜੀ, ਫਿਕਸ ਰੇਟ ਅੱਠ ਲੱਖ ਨੱਬੇ ਹਜ਼ਾਰ। ਇੱਕ ਇਸ ਵੀਰ ਦੀ brezza ਗੱਡੀ ਵਿਕਾਊ ਹੈ, ਦੋ ਹਜ਼ਾਰ ਸੋਲਾਂ ਮਾਡਲ, ਪਹਿਲੇ ਨਾਂ ਹੈ ਜੀ, ਪੰਜ ਲੱਖ ਪੈਂਹਠ ਹਜ਼ਾਰ ਰੁਪਇਆ ਗੱਡੀ ਦੀ ਡਿਮਾਂਡ ਰੱਖੀ ਗਈ ਹੈ, ਫੁੱਲ ਬੀਮਾ, family car, condition okay, area ਮਹਿਲਾ ਚੌਕ। ਅਠਾਨਵੇਂ ਸੱਤ ਸੌ ਚੌਵੀ ਇਕਾਨਵੇਂ ਜ਼ੀਰੋ ਇਕਤਾਲੀ ਇਸ ਨੰਬਰ ਤੇ ਖਰੀਦ ਸਕਦੇ ਹੋ। ਬੁਲਟ ਵਿਕਾਊ ਹੈ ਜੀ, ਉੱਨੀ ਸੌ ਬਾਨਵੇਂ ਮਾਡਲ, ਬੁਲਟ ਵਿਕਾਊ ਆ, ਉੱਨੀ ਸੌ ਬਾਨਵੇਂ ਮਾਡਲ, ਏਰੀਆ ਰਾਮਪੁਰਾ ਫੂਲ। ਕੰਡੀਸ਼ਨ ਦੀ ਗੱਲ ਕਰੀਏ ਤਾਂ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਜੀ, ਓਕੇ ਕੰਡੀਸ਼ਨ ਹੈਗੀ। ਪੰਜਾਹ ਹਜ਼ਾਰ ਰੁਪਏ ਦਾ ਰੇਟ ਹੈ ਜੀ, ਪੰਜਾਹ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਬਿਆਸੀ ਅੱਠ ਸੌ ਉਣੰਜਾ ਉਨਾਨਵੇਂ ਨੌ ਸੌ ਪੰਤਾਲੀ, ਬਿਆਸੀ ਅੱਠ ਸੌ ਉਣੰਜਾ ਉਨਾਨਵੇਂ ਨੌ ਸੌ ਪੰਤਾਲੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਬੁਲਟ ਉੱਨੀ ਸੌ ਬਾਨਵੇਂ ਮਾਡਲ ਨੂੰ ਪੰਜਾਹ ਹਜ਼ਾਰ 'ਚ ਖਰੀਦ ਸਕਦੇ ਹੋ। ਦੂਜੇ ਸੂਏ ਐਚ ਐਫ ਨਸਲ ਦੀ ਗਾਂ ਵਿਕਾਊ ਹੈ ਜੀ, ਏਰੀਆ ਮੁਕਤਸਰ ਸਾਹਿਬ, ਦੁੱਧ ਪੱਚੀ ਲੀਟਰ, ਦੁੱਧ ਪੱਚੀ ਲੀਟਰ ਹੈ ਜੀ, ਪਚਾਸੀ ਹਜ਼ਾਰ ਰੁਪਏ ਰੇਟ ਮੰਗਿਆ। ਮੁਕਤਸਰ ਸਾਹਿਬ ਏਰੀਆ ਦੇ ਵਿੱਚ ਇਹ ਗਾਂ ਵਿਕਾਊ ਆ, ਦੂਜੇ ਸੂਏ ਐਚ ਐਫ ਨਸਲ ਦੀ ਗਾਂ ਹੈ ਜੀ। ਚੁਰਾਨਵੇਂ ਛੇ ਸੌ ਬੱਤੀ ਪਚੱਤਰ ਤਿੰਨ ਸੌ ਉਣਾਸੀ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਸੋ ਵੀਡੀਓ ਨੂੰ ਲਾਈਕ ਵੀ ਕਰ ਦਿਓ। ਸਵਰਾਜ ਅੱਠ ਸੌ ਪਚਵੰਜਾ tractor ਵਿਕਾਊ, ਉੱਨੀ ਸੌ ਪਚਾਨਵੇਂ ਮਾਡਲ, ਦੋ ਲੱਖ ਪੰਦਰਾਂ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਇੰਜਨ ਗੇਅਰ ਦਾ ਓਕੇ ਹੈ ਜੀ, ਕੋਈ ਕਮੀ ਪੇਸ਼ੀ ਨਹੀਂ, ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਹੈ ਜੀ ਤੇ ਬਾਕੀ ਮਾਲਕ ਵੀਰ ਨੇ ਫੁੱਲ ਗਾਰੰਟੀ ਦਿੱਤੀ ਹੈ ਜੀ। ਮੌਕੇ ਤੇ ਬਾਹ ਕੇ ਚਲਾ ਕੇ ਚੈੱਕ ਕਰਕੇ ਖਰੀਦੋ। ਬਠਿੰਡੇ tractor ਖੜਾ, ਤੁਸੀਂ ਜਾ ਕੇ ਮਾਲਕ ਵੀਰ ਦੇ ਨਾਲ ਸਿੱਧੀ ਗੱਲ ਕਰਕੇ ਖਰੀਦ ਸਕਦੇ ਹੋ। ਨੰਬਰ ਨੋਟ ਕਰ ਲਓ, ਅਠਾਸੀ ਚਾਰ ਸੌ ਤਿਹੱਤਰ ਇਕਾਨਵੇਂ ਚਾਰ ਸੌ ਬਾਈ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ tractor ਖਰੀਦ ਸਕਦੇ ਹੋ। ਸਵਿਫਟ ਡਿਜ਼ਾਇਰ ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ, ਨਵੇਂ ਟਾਇਰ, ਮਿਊਜ਼ਿਕ ਸਿਸਟਮ, ਪਹਿਲੇ ਨਾਂ, family car, full insurance, area Jalandhar. Rate ਦੀ ਗੱਲ ਕਰੀਏ ਤਾਂ ਤਿੰਨ ਲੱਖ ਵੀਹ ਹਜ਼ਾਰ ਰੁਪਏ ਦਾ ਰੇਟ ਹੈ ਜੀ। ਗੱਡੀ ਪੰਜਾਬ ਨੰਬਰ ਹੈ। ਚੁਰਾਨਵੇਂ ਛੇ ਸੌ ਛਿਆਲੀ ਬੱਤੀ ਛੇ ਸੌ ਇਕੱਤੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਿਫਟ ਡਿਜ਼ਾਇਰ ਗੱਡੀ ਦੋ ਹਜ਼ਾਰ ਪੰਦਰਾਂ ਮਾਡਲ ਨੂੰ ਤਿੰਨ ਲੱਖ ਵੀਹ ਹਜ਼ਾਰ ਰੁਪਏ ਦੇ ਵਿੱਚ ਗੱਡੀ ਖਰੀਦ ਸਕਦੇ ਹੋ। ਕੰਡੀਸ਼ਨ ਤੁਹਾਡੇ ਸਾਹਮਣੇ।
ਟਰਾਲੀ ਵਿਕਾਊ ਹੈ ਜੀ। ਟਰਾਲੀ ਦਾ ਸਾਈਜ਼ ਹੈ ਗਿਆਰਾਂ ਬਾਈ ਛੇ ਪੁਆਇੰਟ ਛੇ, ਪੱਚੀ ਟਨ ਵਾਲਾ ਜੈਕ, ਮੱਛੀ ਹੁੱਕ, ਰੇਟ ਇੱਕ ਲੱਖ ਪੈਂਹਠ ਹਜ਼ਾਰ, ਏਰੀਆ ਸੰਗਰੂਰ। ਸੱਤਰ ਜ਼ੀਰੋ ਸਤਾਨਵੇਂ ਅਠਾਈ ਤਿੰਨ ਸੌ ਸਤਾਨਵੇਂ ਇਸ ਨੰਬਰ ਤੇ ਖਰੀਦ ਸਕਦੇ ਹੋ। ਜੇਕਰ ਕੋਈ ਵੀ ਮੇਰਾ ਵੀਰ ਭੈਣ ਐਡ ਕਰਵਾਉਣ ਦਾ ਚਾਹਵਾਨ ਹੋਵੇ ਤਾਂ WhatsApp number note ਕਰ ਲਓ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਕਿਸੇ ਵੀ ਤਰ੍ਹਾਂ ਦੀ ਐਡ ਤੁਸੀਂ ਕਰਵਾ ਸਕਦੇ ਹੋ। ਰੇੜਾ ਵਿਕਾਊ ਹੈ ਜੀ, ਕਾਲੀ ਟਾਹਲੀ ਦੀ ਲੱਕੜ ਦਾ ਬਣਿਆ, ਫੁੱਲ ਹੈਵੀ, ਟਾਇਰ ਨਵੇਂ ਨੇ। ਰੇਟ ਵੀਰ ਕਹਿੰਦੇ ਫੋਨ ਤੇ ਦੱਸਾਂਗੇ, ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ ਜੀ। ਏਰੀਆ ਹੈਗਾ ਔਲਖ ਫਰੀਦਕੋਟ। ਕਾਲੀ ਟਾਹਲੀ ਦੀ ਲੱਕੜ ਦਾ ਬਣਿਆ ਹੋਇਆ ਰੇੜਾ ਵਿਕਾਊ ਹੈ ਜੀ, ਫੁੱਲ ਹੈਵੀ, ਟਾਇਰ ਨਵੇਂ ਨੇ, ਰੇਟ ਫੋਨ ਤੇ। ਏਰੀਆ ਪਿੰਡ ਔਲਖ ਫਰੀਦਕੋਟ, ਬਾਹਠ ਤਿੰਨ ਸੌ ਨੱਬੇ ਅਠਵੰਜਾ ਤਿੰਨ ਸੌ ਤਰੇਹਠ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਰੇੜਾ ਜਿਹੜਾ ਖਰੀਦ ਸਕਦੇ ਹੋ। Platina ਮੋਟਰਸਾਈਕਲ ਵਿਕਾਊ ਹੈ ਜੀ, ਦੋ ਹਜ਼ਾਰ ਨੌ ਮਾਡਲ ਹੈ ਜੀ, ਪੱਚੀ ਹਜ਼ਾਰ ਰੁਪਏ ਰੇਟ ਮੰਗਿਆ, ਕਾਗਜ਼ ਵਗੈਰਾ ਪੂਰੇ ਨੇ, ਕੰਡੀਸ਼ਨ ਬਿਲਕੁਲ ਓਕੇ ਹੈ, ਏਰੀਆ ਮੋਗਾ, ਜਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਛਿਹੱਤਰ ਨੌ ਸੌ ਪੈਂਹਠ ਇਕਿਆਸੀ ਸੱਤ ਸੌ ਚੁਰਾਨਵੇਂ ਇਸ ਨੰਬਰ ਤੇ ਫੋਨ ਕਰਕੇ Platina ਮੋਟਰਸਾਈਕਲ ਦੋ ਹਜ਼ਾਰ ਨੌ ਮਾਡਲ ਨੂੰ ਤੁਸੀਂ ਪੱਚੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਨੇ ਸਬਸਕ੍ਰਾਈਬ ਕਰ ਲਿਓ, ਜਿਹੜੇ ਵੀ ਚੈਨਲ ਦੇ ਨਾਲ ਜੁੜੇ ਹੋਏ ਨੇ ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਬੇਲਣਾ ਵਿਕਾਊ ਹੈ ਜੀ, ਰੇਟ ਹੈ ਪੰਤਾਲੀ ਹਜ਼ਾਰ, ਓਕੇ ਕੰਡੀਸ਼ਨ, ਏਰੀਆ ਪਿੰਡ ਗੰਡੀ ਪਿੰਡ ਤਰਨਤਾਰਨ। ਕੰਡੀਸ਼ਨ ਬਿਲਕੁਲ ਓਕੇ ਹੈ ਜੀ। ਬੇਲਣਾ ਵਿਕਾਊ ਆ, ਪੰਤਾਲੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ, ਏਰੀਆ ਪਿੰਡ ਗੰਡੀ ਪਿੰਡ ਤਰਨਤਾਰਨ। ਨੜਿਨਵੇਂ ਇੱਕ ਸੌ ਅਠਵੰਜਾ ਪਚਵੰਜਾ ਅੱਠ ਸੌ ਛੱਤੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਬੇਲਣਾ ਜਿਹੜਾ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ ਤੇ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਵੀ ਵੇਖ ਸਕਦੇ ਹੋ, ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਵਿਸ਼ਵਕਰਮਾ ਦਾ ਰੀਪਰ ਵਿਕਾਊ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ, ਏਰੀਆ ਕੋਟਕਪੂਰਾ, ਰੇਟ ਹੈ ਜੀ ਦੋ ਲੱਖ ਰੁਪਏ, ਦੋ ਲੱਖ ਰੁਪਏ ਦਾ ਰੇਟ ਰੱਖਿਆ ਗਿਆ ਜੀ। ਦੋ ਹਜ਼ਾਰ ਅਠਾਰਾਂ ਮਾਡਲ ਹੈ, ਏਰੀਆ ਕੋਟਕਪੂਰਾ। ਸਤਾਨਵੇਂ ਪੂਰਾ ਅੱਠ ਸੌ ਇਕਾਹਠ ਚਾਰ ਸੌ ਇੱਕੀ, ਸਤਾਨਵੇਂ ਪੂਰਾ ਅੱਠ ਸੌ ਇਕਾਹਠ ਚਾਰ ਸੌ ਇੱਕੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਵਿਸ਼ਵਕਰਮਾ ਦਾ ਤੂੜੀ ਵਾਲਾ ਰੀਪਰ ਦੋ ਹਜ਼ਾਰ ਅਠਾਰਾਂ ਮਾਡਲ ਦੋ ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਪੰਦਰਾਂ ਦਿਨਾਂ ਦੀ ਸੂਈ ਮੱਝ ਵਿਕਾਊ ਆ, ਦੁੱਧ ਬਾਰਾਂ ਲੀਟਰ, ਏਰੀਆ ਕੋਟਕਪੂਰਾ, ਰੇਟ ਹੈਗਾ ਜੀ ਇੱਕ ਲੱਖ ਪੱਚੀ ਹਜ਼ਾਰ, ਇੱਕ ਲੱਖ ਪੱਚੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਪੰਦਰਾਂ ਦਿਨਾਂ ਦੀ ਸੂਈ ਮੱਝ ਵਿਕਾਊ ਹੈ ਜੀ, ਦੁੱਧ ਹੈਗਾ ਜੀ ਬਾਰਾਂ ਲੀਟਰ, ਕੋਟਕਪੂਰਾ ਏਰੀਆ, ਸਤਾਨਵੇਂ ਪੂਰਾ ਅੱਠ ਸੌ ਇਕਾਹਠ ਚਾਰ ਸੌ ਇੱਕੀ ਇਸ ਨੰਬਰ ਤੇ ਖਰੀਦ ਸਕਦੇ ਹੋ। ਕੁਬੋਟਾ ਐਮ ਯੂ ਪਚਵੰਜਾ ਜ਼ੀਰੋ ਦੋ ਫੋਰ ਬਾਈ ਫੋਰ tractor ਵਿਕਾਊ ਜੀ, ਦੋ ਹਜ਼ਾਰ ਬਾਈ ਲਾਸਟ ਮਾਡਲ ਹੈ, ਸਿਰਫ ਇੱਕ ਸੌ ਨੌ ਘੰਟੇ ਚੱਲਿਆ, ਸ਼ੋਰੂਮ ਕੰਡੀਸ਼ਨ। ਇੱਕ ਟਰਾਲਾ ਜੈਕ ਵਾਲਾ ਵਿਕਾਊ ਹੈ ਜੀ, weight ਹੈ ਪੈਂਤੀ ਕੁਇੰਟਲ ਸੱਤਰ ਕਿਲੋ, ਦੋਨੇ ਸੇਲ ਕਰਨੇ ਨੇ, ਫਿਕਸ ਰੇਟ ਹੈ ਤੇਰਾਂ ਲੱਖ ਰੁਪਏ। ਚਾਹਵਾਨ ਵੀਰ ਹੀ ਸੰਪਰਕ ਕਰਨ, ਅਠਾਨਵੇਂ ਪੰਜ ਸੌ ਪਚਵੰਜਾ ਜ਼ੀਰੋ ਸੋਲਾਂ ਚੁਤਾਲੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲਾ ਅਤੇ ਕੁਬੋਟਾ tractor ਖਰੀਦ ਸਕਦੇ ਹੋ।
ਜਿਹੜੇ ਵੀ ਚੈਨਲ ਦੇ ਨਾਲ ਜੁੜੇ ਹੋਏ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। ਉਮੀਦ ਕਰਦੇ ਤੁਸੀਂ ਅੱਗੇ ਤੋਂ ਵੀ ਇੱਦਾਂ ਸਪੋਰਟ ਕਰੋਗੇ ਤੇ ਜਿਹੜੇ ਵੀਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਨੇ, ਉਹਨਾਂ ਵੀਰਾਂ ਦਾ ਵੀ ਤਹਿ ਦਿਲੋਂ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਤਾਂ ਕਿ ਇਹ ਵੀਡੀਓ ਹੋਰ ਵੀ ਵੀਰਾਂ ਤੱਕ ਪਹੁੰਚ ਸਕੇ। ਸੋ ਜੇਕਰ ਕੋਈ ਵੀ ਐਡ ਕਰਵਾਉਣ ਦਾ ਚਾਹਵਾਨ ਹੋਵੇ, ਵੀਡੀਓ ਦੇ ਥੱਲੇ ਹਮੇਸ਼ਾ ਨੰਬਰ ਚੱਲਦਾ ਰਹਿੰਦਾ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ WhatsApp number ਸਿਰਫ ਐਡ ਕਰਵਾਉਣ ਦੇ ਲਈ ਹੈ ਜੀ। ਜਿੱਥੇ ਤੁਸੀਂ ਜਿਹੜੀ ਵੀ ਚੀਜ਼ ਦੇਖੀ ਹੋਵੇ, tractor, ਟਰਾਲੀ, ਜ਼ਮੀਨ, ਪਲਾਟ, ਕੋਠੀਆਂ, ਘਰ, ਕੋਈ ਵੀ ਚੀਜ਼ ਦੇਖੀ ਹੈ, ਵੀਡੀਓ ਦਾ ਸਕਰੀਨਸ਼ਾਟ ਲਓ, ਉਹਦੇ ਜਿਹੜਾ ਨੰਬਰ ਚੱਲ ਰਿਹਾ ਉਹ ਤਾਂ ਵਾਲੀ ਸਾਈਡ ਸਾਰੀ ਜਾਣਕਾਰੀ ਦਿੱਤੀ ਹੁੰਦੀ ਹੈ, ਕਿਹੜਾ ਏਰੀਆ, ਰੇਟ, ਨੰਬਰ, ਮਾਲਕਾਂ ਦਾ ਸਾਰਾ ਕੁਝ ਦੱਸਿਆ ਹੁੰਦਾ ਜੀ। ਤੁਸੀਂ ਉੱਥੇ ਗੱਲ ਕਰਿਆ ਕਰੋ ਚੈੱਕ ਕਰਕੇ। ਇਹ ਨੰਬਰ ਸਿਰਫ ਐਡ ਕਰਵਾਉਣ ਦੇ ਲਈ ਹੈ ਤੇ ਐਡ ਕਰਵਾਉਣ ਦੇ ਲਈ ਪੰਜ ਤੋਂ ਸੱਤ ਫੋਟੋਆਂ ਤੇ ਦੋ ਤਿੰਨ ਮਿੰਟਾਂ ਦੀ ਵੀਡੀਓ ਬਣਾ ਕੇ ਤੁਸੀਂ ਐਡ tractor ਮੇਲਾ ਚੈਨਲ, ਫੇਸਬੁੱਕ ਪੇਜ, ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਤੇ ਕਰਵਾ ਸਕਦੇ ਹੋ। ਤੇ ਵੀਡੀਓ ਸ਼ੇਅਰ ਕਰਨ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਤੇ ਹੁਣ ਵੀ ਤੁਸੀਂ ਉਮੀਦ ਹੈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ। ਸੋ ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਹੀ ਤਰ੍ਹਾਂ। ਜਲਦੀ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।